ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ 9878123917। ਨਾਲ ਲੱਗਿਆ ਵੀਰੇ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਆਪਣੀ ਚੌਹਾਨ ਡੇਅਰੀ ਫਾਰਮ 'ਚ, ਪਿੰਡ ਭਦੌੜ, ਵਿਧਾਤਾ ਰੋਡ ਤੇ। ਨੰਬਰ ਬਾਈ ਤੋਂ ਪੁੱਛ ਕੇ ਦੱਸਾਂਗੇ, ਸਾਰਾ ਕੁਝ ਪੁੱਛ ਕੇ ਦੱਸਾਂਗੇ ਤੇ ਰੇਟ ਵੀਡੀਓ ਦੇ ਵਿੱਚ ਕਰਾ ਕੇ ਦੱਸਾਂਗੇ। ਦੋ ਕੱਟੀਆਂ ਆਈਆਂ ਬਾਈ ਦੀਆਂ ਮੋਹਰਾ ਨਸਲ ਦੀਆਂ ਤੇ ਇੱਕ ਥੋੜੀ ਜਿਹੀ ਐਚ ਆਪਣਾ ਕ੍ਰਾਸ ਆ ਗਈ, ਬੈੜ ਆ ਗਈ। ਆ ਜਾ ਵੀਰੇ ਗੋਰੇ। ਸਤਿ ਸ਼੍ਰੀ ਅਕਾਲ ਬਾਈ ਗੋਰੇ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ?
ਵਧੀਆ ਬਾਈ।
ਓਕੇ, ਤੇ ਵੀਰੇ ਨੰਬਰ, ਨਾਮ, ਐਡਰੈਸ ਬੋਲੀ ਆਪਣਾ।
ਨਾਮ ਵੀਰੇ ਗੋਰਾ, ਪਿੰਡ ਭਦੌੜ ਆ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ ਆ, ਵਿਧਾਤਾ ਰੋਡ ਤੇ ਆਪਣਾ ਘਰ।
ਠੀਕ ਆ, ਤੇ ਨੰਬਰ ਬੋਲਿਓ ਜੀ।
ਨੰਬਰ 8728804320।
ਬਾਕੀ ਦਾ ਬਾਈ ਦਾ ਐਡਰੈਸ ਹੈਗਾ ਚੌਹਾਨ ਡੇਅਰੀ ਫਾਰਮ, ਠੀਕ ਹੈ ਜੀ। ਤੇ ਜਿਹੜੀ ਆਪਾਂ ਗੋਰੇ ਆਪਾਂ ਤੇਰੇ ਪਹਿਲੇ ਨੰਬਰ ਤੇ ਬੈੜ ਦੇਖੀ ਨੇ, ਕਿਹੜਾ ਸੂਆ ਇਹ?
ਇਹ ਵੀਰੇ ਮਾਲਕ ਦਾ ਦੱਸਣਾ ਸੀ ਦੂਜੇ, ਆਪਾਂ ਤੀਜੇ ਮੰਨ ਕੇ ਚੱਲੀਏ, ਮੈਥੋਂ ਹੀ ਗਈ ਸੀ ਇਹ ਹਜੇ ਪਹਿਲੇ ਸੂਏ।
ਤੋਕੜ ਗੱਭਣ ਹੈ।
ਹਾਂ, ਤੋਕੜ ਗੱਭਣ ਗਈ ਸੀ।
ਠੀਕ ਆ ਵੀਰੇ, ਤੇ ਹੁਣ ਕਦੋਂ ਸੂਈ ਆ ਇਹ?
ਇਹ ਤੜਕੇ 3 ਵਜੇ ਸੂਈ ਹੈ, ਵੱਛੀ ਨੂੰ ਜਨਮ ਦਿੱਤਾ ਨੇ।
ਵੱਛੀ ਵੀ ਚੰਗੀ ਆ ਨਾ।
ਹਾਂ, ਜੇਰ ਜੂਰ ਹੋ ਗਿਆ ਹਜੇ।
ਜੇਰ ਜੂਰ ਓਕੇ ਆ। ਤੇ ਤੜਕੇ ਬੌਲਾ ਕਿੰਨਾ ਕੱਢਿਆ? ਆ ਦੇਖੋ ਜੀ।
5 ਕਿਲੋ ਬੋਲਾ ਉਹਨਾਂ ਨੇ ਕੱਢਿਆ, 3 ਕਿਲੋ ਮੈਂ ਚੋ ਕੇ ਲੈ ਕੇ ਆਂਦੀ, 3 ਵਜੇ ਚੋਈ ਹੈ ਮੈਂ।
ਠੀਕ ਆ, ਆਈ ਆਪਣੇ ਕੋਲੇ ਅੱਜ ਹੀ।
ਆਪਣੇ ਕੋਲੇ ਆਈ ਆ।
ਤੇ ਜੇਰ ਜੂਰ ਕੰਪਲੀਟ ਆ।
ਜੇਰ ਓਕੇ, ਆਪਣੇ ਕੋਲ ਵੀਡੀਓ ਹੈਗੀ ਆ ਮੋਬਾਈਲ ਦੇ ਵਿੱਚ।
ਤੇ ਕਿੰਨੇ ਪੈਸੇ ਲਵਾਂਗੇ ਇਹਦੇ ਆਪਾਂ ਜਮਾ ਜਾਇਜ਼? ਬਸ ਜਾਇਜ਼।
ਇਹਦਾ ਮੁੱਲ ਜਾਇਜ਼ ਜੀ ਬਸ 55,000 ਰੁਪਇਆ ਹੋਊਗਾ ਜੀ।
ਮਾਨਤਾਨ ਤਾਂ ਹੋ ਜੂ ਨਾ ਦੂਰੋਂ ਨੇੜੋਂ।
ਮਾਨਤਾਨ ਦੁੱਧ 23 24 ਕਿਲੋ ਦਊਗੀ, ਆਪਾਂ 20 ਮੰਨ ਕੇ ਲੈ ਜਿਹੜਾ ਮਰਜ਼ੀ।
ਠੀਕ ਆ, ਆਹ ਦੇਖੋ ਵੀਰੇ, ਰੇਟ ਵੀਡੀਓ ਦੇ ਵਿੱਚ ਕਰਾਤੇ ਆ। ਥਣ ਲੇਵਾ ਦੇਖੋ ਕਿੰਨਾ ਵਧੀਆ ਤੇ ਥਣ।
ਚੋਣ ਇੱਕ ਨੰਬਰ, ਮੋਟਾ ਮੋਟਾ ਚੋਣ ਲੱਗਿਆ ਰਾ।
ਠੀਕ ਆ ਵੀਰੇ, ਕੋਈ ਨਹੀਂ, ਉਹ ਅਗਲਾ ਆਊਗਾ ਚੈੱਕ ਕਰਕੇ ਲੈ ਜੂ। ਕੱਢ ਬਾਹਰ ਨੂੰ ਤੋਰ ਕੇ ਦਿਖਾ ਦਈਏ। ਤੇ ਬੈੜ ਗਰਮੀ ਗੁਰਮੀ ਵੀ ਜਮੀ ਨਹੀਂ ਮੰਨਣ ਵਾਲੀ, ਫੇਸ ਕੁਆਲਿਟੀ ਪੂਰੀ ਵਧੀਆ ਤੇ ਕੱਦ ਕਾਠ ਦੀ ਵਜਨ ਵਾਲੀ ਬੈੜ ਹੈਗੀ ਪੂਰੀ। ਕਮਾਲ ਦਾ ਥਣ ਲੇਵਾ ਲੱਗਿਆ ਵਾ। ਤੇ ਹੁਣ ਦੁੱਧ ਕੱਢਿਆ ਵਾ ਬੌਲਾ, ਉਸ ਹਿਸਾਬ ਨਾਲ ਚੈੱਕ ਕਰ ਲਿਓ ਇਹਨੂੰ। ਠੀਕ ਆ ਜੀ।
ਬਾਕੀ ਅਜੇ ਹੁਣੀ ਆਈ ਤੇਰੇ ਮੂਹਰੇ ਹੀ ਆਈ।
ਠੀਕ ਆ ਵੀਰੇ, ਆ ਦੇਖੋ ਫੇਸ ਦੇਖੋ, ਚੰਗਾ ਫੇਸ ਆ, ਚੰਗੀ ਕੁਆਲਿਟੀ ਹੈਗੀ ਤੇ ਗਾਂ ਆ ਗਈ ਪੂਰੀ ਵਧੀਆ। ਆ ਦੇਖੋ ਜੀ, ਬਾਈ ਨੇ ਛੱਡਤੀ ਹੈਗੀ, ਕੱਲੀ ਤੁਰੀ ਜਾਂਦੀ ਆ। ਦੇਖੋ ਕਿਆ ਬਾਤ ਆ। ਤੇ ਆ ਗਿਆ ਬੱਚਾ ਮਗਰ। ਆ ਦੇਖੋ ਵੀਰੋ, ਇੱਕ ਨੰਬਰ ਬੈੜ ਹੈਗੀ, ਕਰਿਓ ਚੈੱਕ। ਤੇ ਡਿਮਾਂਡ ਬਾਈ ਨੇ ਦੱਸਤੀ 55,000, ਮਾਨਤਾਨ ਹੋ ਜਾਊਗਾ। ਤੇ ਥਣ ਥੁਣ ਮੈਂ ਫੇਰ ਤੁਹਾਨੂੰ ਨੇੜੇ ਤੋਂ ਚੈੱਕ ਕਰਾਉਣਾ, ਮਗਰ ਵੱਛੀ ਹੈਗੀ। ਗੋਰੇ ਸੀਲ ਸੂਲ ਪੂਰੀ ਆ।
ਬਹੁਤ ਜ਼ਿਆਦਾ ਚੋਣ ਇੱਕ ਨੰਬਰ ਲੱਗਾ।
ਠੀਕ ਆ ਵੀਰੇ, ਕਰ ਲਿਓ ਬਾਈ ਨਾਲ ਸੰਪਰਕ ਜ਼ਰੂਰ। ਤੇ ਜਿਹੜੀ ਆ ਕੱਟੀ ਤੋਹਫਾ ਲਿਆਏ ਕੱਢ ਕੇ, ਕਿਆ ਬਾਤ ਆ।
ਇਹ ਕੱਟੀ ਬਹੁਤ ਚੰਗੀ ਬਾਈ, ਕੱਟੀ ਬਾਈ।
ਹਾਂ ਦੇਖੋ ਵੀਰੇ, ਝੋਲੀ ਦੇਖੋ, ਕਿਆ ਬਾਤ ਆ। ਬਾਈ ਨਾ ਕੱਟੀਆਂ ਸ਼ੌਂਕ ਨਾਲ ਲਿਆਉਂਦਾ ਵੀ ਭਾਵੇਂ ਦੀ ਘਰੇ ਰੱਖ ਲੇ ਤੇ ਵੇਚਣ ਦਾ ਕੰਮ ਬਾਅਦ ਚ। ਕੀ ਡਿਮਾਂਡ ਆ ਗਈ ਗੋਰੇ ਦੀ?
ਇਹ ਬਾਈ 17,000 ਕੱਟੀ ਦੇ ਦਾਂਗੇ, ਸਿੰਗ ਸੁੰਗ ਬਹੁਤ ਚੰਗਾ।
ਠੀਕ ਆ, ਤੇ ਦੂਜੀ ਕਿੰਨੇ ਦੇ ਦੇਂਗਾ?
ਉਹ ਵੀ ਇੰਨੇ ਦੇ ਦਾਂਗੇ, ਜੋੜਾ ਲਊ ਆਪਾਂ 1000 1000 ਲੈਸ ਕਰ ਦਾਂਗੇ,
ਠੀਕ ਆ, 16 16 ਦੇ ਹੋ ਜਾਣੇ, 30,000 ਦਾ ਜੋੜਾ ਹੋ ਜੂ।
ਦੇ ਦਾਂਗੇ।
ਠੀਕ ਆ ਵੀਰੇ, ਤੇ ਕਰਿਓ ਇਹਨੂੰ ਤੋਰੀ ਮਾੜੀ ਜਿਹੀ ਕਰਾਂ। ਮੋਹਰਾ ਨਸਲ ਚ ਆ ਗਈ ਹੈ ਨਾ ਜਮਾ ਪਿਓਰ।
ਹਾਂ ਹਾਂ, ਮੋਹਰਾ ਚ, ਮੋਹਰਾ ਚ ਪਿੰਡਾਂ 11 ਕੁ ਮਹੀਨੇ ਦਾ।
ਕਿੰਨੇ ਚਿਰ ਦਾ ਬੱਚਾ ਹੈਗਾ ਇਹ? 11 ਕੁ ਮਹੀਨੇ ਦਾ। ਚਲੋ ਜੀ ਤੋਰਿਓ, ਬਹੁਤ ਪਿਆਰੀ ਕੱਟੀ ਆ ਵੀਰੇ, ਕਰਿਓ ਚੈੱਕ। ਸਿੰਗ ਸੁੰਗ ਲੱਗ ਗਈ ਚੱਕਣ ਤੇ ਲੇਵਾ ਲੂਆ ਬੜਾ ਕਮਾਲ ਦਾ ਥੱਲੋਂ ਤਿਆਰ ਕਰੂ ਜਿੱਦੇ ਵਿਚਾਰੀ ਕਰਮ ਵਾਲੀ ਤਿਆਰ ਹੋ ਗਈ। ਕਰਿਓ ਚੈੱਕ, ਬਾਈ ਦੀ ਕੱਟੀ ਬਹੁਤ ਪਿਆਰੀ ਆ, ਮੈਨੂੰ ਵੀ ਚੰਗੀ ਲੱਗੀ।
ਤੋਰਾ ਬਹੁਤ ਸੋਹਣਾ ਵੀਰੇ, ਤੋਰਾ ਬਹੁਤ ਪਿਆਰਾ।
ਤੇ ਹਾਂ, ਤੋਰਾ ਬਹੁਤ ਪਿਆਰਾ। ਤੇ ਬਾਕੀ ਤਾਂ ਜਾਮਣ ਵਰਗੀ ਪਈ ਹੈਗੀ, ਉਹ ਵੀ ਦਿਖਾ ਦੇ ਥਣ ਤਾਂ ਆਪਾਂ ਪਹਿਲਾਂ।
ਬਾਕੀ ਆ ਥਣ ਦਿਖਾ ਦੇ ਨੇੜੇ ਹੋਰ। ਪਿੱਠ ਪੁੜੇ ਦੀ ਬਹੁਤ ਸਾਫ਼ ਆ। ਕੈਰੀ ਹੱਡੀ ਦੀ ਆਹ ਚੀਜ਼ ਦੇਖ ਕੇ ਲਈ ਆ ਬਈ ਤਾਂ ਮਾਰੀ ਕਹਿਣਾ ਆਹ ਦੇਖ।
ਆਹ ਦੇਖੋ। ਹਾਂਜੀ, ਆਹ ਦੇਖੋ, ਆਹ ਦੇਖੋ ਜੀ, ਕੈਰੀ ਹੱਡੀ ਦੀ ਆ ਤੇ ਸਿੰਗ ਸੁੰਗ ਤਾਂ ਤੋਂ।
ਇਹਦੇ ਇਹਦੇ ਇੱਥੇ ਨਹੀਂ ਹੁੰਦੇ ਆ।
ਠੀਕ ਆ, ਠੀਕ ਆ ਵੀਰੇ, ਹਾਂ ਕੈਰੀ ਹੱਡੀ ਦੀ ਆ, ਸਿੰਗਲ ਹੱਡੀ ਦੀ ਆ।
ਇਹਨੂੰ ਕੈਰੀ ਹੱਡੀ ਕਹਿੰਦੇ ਨੇ। ਆਹ ਦੇਖ, ਦੁੱਧ ਵਾਲੀ ਆ।
ਇਹ ਤਾਂ ਕਿਸੇ ਨੇ ਮਜਬੂਰੀ ਦੇ ਕਾਰਨ ਹੀ ਵੇਚੀ ਲੱਗਦੀ ਹੈ ਨਾ।
ਹਾਂ ਹਾਂ ਬਾਈ।
ਓਕੇ, ਤੇ ਵੀਰੇ ਕਰ ਲਿਓ ਬਾਈ ਨਾਲ ਸੰਪਰਕ। 16,000 ਚ ਕੋਈ ਨਹੀਂ ਹੁੰਦਾ ਬਾਈ ਤੋਂ, 15 15 ਹੀ ਕਰਾਤਾ ਦੋਨਾਂ ਦਾ ਮੈਂ। ਤੇ ਹੋਰ ਵੀ ਤੁਹਾਡਾ ਮਾਨ ਤਾਨ ਦੂਰੋਂ ਨੇੜਿਓਂ ਕਰ ਦੂ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਤੇ ਦੂਜੇ ਨੰਬਰ ਵਾਲੀ ਵੀਰੇ?
ਇਹ ਵੀ ਬਾਈ ਇੰਨੇ ਕੁ ਮਹੀਨੇ ਦੀ ਹੋਈ ਆ।
ਠੀਕ ਆ।
ਇਹ ਬਸ ਮਹੀਨਾ ਘੱਟ ਹੋ ਗਿਆ, ਥੋੜੀ ਵੱਡੀ ਆ।
ਠੀਕ ਆ ਵੀਰੇ।
ਬਾਕੀ ਨੀਵੇਂ ਥਾਂ ਖੜੀ ਤੇ ਫਰਸ਼ ਬਹਿ ਗਿਆ ਨਾ।
ਠੀਕ ਆ ਵੀਰੇ, ਆਹ ਦੇਖੋ।
ਥਣ ਇਹਦੇ ਬਹੁਤ ਮੋਟੇ ਮੋਟੇ ਲੱਗੇ ਆ।
ਥਣ ਬਹੁਤ ਸੋਹਣੇ ਆ ਇਹਦੇ ਵੀ, ਕਮਾਲ ਦੇ ਥਣ ਲੱਗੇ ਆ।
ਇਹ ਵੀ ਇਹ ਹਰਿਆਣੇ ਚ ਇਹ 13-14 ਕਿਲੋ ਸਟਾਰਟਿੰਗ ਹੋ ਜੂਗੀ, ਉਹ 15 ਦਊਗੀ ਪਹਿਲੋਂ।
ਤੇ ਬਾਕੀ ਦਾ ਪਤਾ ਨਹੀਂ ਕਿੱਥੇ ਹੋ ਜਾਣਾ ਹੁੰਦਾ ਸੌਦਾ, ਫੋਨ ਜ਼ਰੂਰ ਲਾ ਲਿਓ ਬਾਈ ਨਾਲ। ਮੁੱਲ ਭਾਉਂਦੀ ਆਪਾਂ ਕਰਤਾ ਤੇ ਵਿੱਚੋਂ ਆਪਾਂ ਤੋੜ ਤੜਾਈ ਵੀ ਤੁਹਾਡੀ ਕਰਾਤੀ ਆ, ਸੌਦੇ ਵਾਲਾ ਕੰਮ ਹੀ ਕਰਾਤਾ। ਤੇ ਆਹ ਦੇਖੋ ਜੀ, ਕਮਾਲ ਦੀ ਕੱਟੀ ਆ ਇਹ ਵੀ। ਜੋੜਾ ਲੈ ਜਾਓ, ਜੋੜਾ ਤੁਹਾਨੂੰ ਮਾਨਤਾਨ ਚੰਗਾ ਕਰ ਦੂ ਬਾਈ।
ਇਹ ਤਾਂ 5 ਮਹੀਨੇ ਸਾਂਭ ਕੇ ਇੱਕ ਦੀ 30,000 ਦੀ ਵਿਕ ਜੂਗੀ।
ਠੀਕ ਆ ਵੀਰੇ, ਹਾਂ ਇਹ ਤਾਂ ਵੱਧਦੀਆਂ ਰਹਿੰਦੀਆਂ, ਸੁੱਕੀ ਚੀਜ਼ ਆ ਨਾ ਇਹ, ਕੋਈ ਘਟਣ ਵਾਲੀ ਚੀਜ਼ ਨਹੀਂ ਹੈਗੀ ਇਹ।
ਬਸ ਹੁਣ ਇਹਨਾਂ ਦੇ ਦਿਨੋਂ ਦਿਨ ਵਧਣਾ ਹੀ ਆ।
ਠੀਕ ਆ ਵੀਰੇ। ਤੇ
ਜਦੋਂ ਛੋਟੀ ਹੁੰਦੀ ਉਦੋਂ ਆਪਣਾ ਵਧੂਗੀ।
ਹਾਂ, ਇਹ ਤਾਂ ਜਿਉਂ ਜਿਉਂ ਪੱਠੇ ਪਈ ਗਏ ਵਧੀ ਜਾਣੇ ਨੇ।
ਹੁਣ ਚਾਰ ਚੂਰ ਹਰੇਕ ਬੰਦੇ ਦਾ ਪਾਇਆ ਬਾਈ।
ਠੀਕ ਆ, ਠੀਕ ਆ ਵੀਰੇ। ਤਿੰਨ ਨਗ ਸੀ, ਤਿੰਨੇ ਤੁਹਾਨੂੰ ਦਿਖਾਤੇ ਆ। ਤੇ ਬਾਈ ਕਹਿੰਦਾ ਦੋਨੇ ਜੋੜਾ ਮੁੱਲ ਜਿਹੜਾ ਮਰਜ਼ੀ ਕਰੇਗਾ, 30,000 ਚੋਂ ਮਾਨਤਾਨ ਕਰ ਦੂੰ। ਤੇ ਪਹਿਲੇ ਨੰਬਰ ਤੇ ਤੁਹਾਨੂੰ ਆਪਾਂ ਬੈੜ ਦਿਖਾਈ ਸੀਗੀ ਤੇ ਦੁੱਧ ਚੰਗਾ ਰਹੂਗਾ ਇਹ ਥੱਲੇ, ਤੇ ਹੁਣ ਬੌਲਾ ਵੀ ਚੰਗਾ ਕੱਢਿਆ ਦੁੱਧ। ਬਾਕੀ ਦਾ ਵੀਰੇ ਸੇਵਾ ਦਾ ਹੁੰਦਾ, ਬਾਹਲੀਆਂ ਗੱਲਾਂ ਕਰੇ ਚ ਫਾਇਦਾ ਨਹੀਂ। ਤੇ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨ।
ਗਾਂ ਬਹੁਤ ਚੰਗੀ ਆ ਬਾਈ। ਚੱਲ ਹੁਣ ਮੈਂ ਮਿਸਟੇਕ ਕਰਤਾ, ਗਾਂ ਆਪਣੀ ਦੋ ਵਾਰੀ ਆਪਣੇ ਹੱਥ ਰਾਹੀਂ ਲੰਘ ਗਈ ਇਹ।
ਠੀਕ ਆ। ਠੀਕ ਆ ਬਾਈ।
ਹੁਣ ਵੀ ਆਪਾਂ ਫੋਨ ਲੋ ਲਈ ਆ, ਐਡਰੈਸ ਦੇ ਦਾਂਗੇ, ਵੀਡੀਓ ਦਿਖਾ ਦਾਂ ਜਿਹੜਾ ਕੋਈ ਆਊਗਾ।
ਠੀਕ ਆ ਵੀਰੇ।
ਇਹ ਤਾਂ ਮੰਨ ਕੇ ਜਿਹੜਾ ਲਈ ਜ਼ਿਆਦਾ ਕਰੂ, ਉਹ ਤਾਂ ਚੱਲ ਉਹਨੇ ਊਂ ਵੇਚਤੀ ਮਜਬੂਰੀ ਕਰਕੇ।
ਨੰਬਰ ਫੇਰ ਬੋਲ ਦਿਓ ਵੀਰੇ।
ਨੰਬਰ 87288043 ਜੀ।
ਬਾਕੀ ਦਾ ਅਣਗਿਣਤੀ ਵੀਡੀਓ ਆ ਬਾਈ ਦੀਆਂ ਆਪਣੇ ਚੈਨਲ ਤੇ, ਤੇ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਰੂਰ ਬਾਈ ਨਾਲ ਸੰਪਰਕ ਕਰਿਓ।